ਹਾਂਜੀ ਵੀਰੇ, ਅੱਜ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ ਕਮਾਲ ਦੀ ਚੀਜ਼। ਦੇਖੋ ਯਾਰ, ਪਹਿਲਾਂ ਦੇਖੋ ਆਸੇ ਪਾਸੇ। ਆਪਾਂ ਬਾਈ ਯਾਰ ਕੱਲ੍ਹ ਜਾ ਰਹੇ ਸੀਗੇ ਨਕੋਦਰ। ਨਕੋਦਰ ਜਾਂਦਿਆਂ ਨੂੰ ਰਸਤੇ 'ਚ ਆਪਾਂ ਦੇਖਿਆ ਇੱਕ ਕਿਲ੍ਹਾ। ਬਾਈ ਸੁਣਨ 'ਚ ਆਇਆ ਇਹ ਕਿਲ੍ਹਾ ਚਾਰ ਸੌ ਸਾਲ ਪੁਰਾਣਾ ਕਿਲ੍ਹਾ ਵਾ। ਬਈ ਕਮਾਲ ਦੀ ਗੱਲ ਤਾਂ ਇਹ ਆ ਵੀ ਕਿਲ੍ਹਾ ਅੱਜ ਦੇ ਟਾਈਮ 'ਚ ਉਹੀ ਇੱਟਾਂ, ਉਹੀ ਸੀਮੈਂਟ ਜਮਾਂ ਹੀ ਉਵੇਂ ਪਿਆ ਯਾਰ। ਦੇਖਣ ਵਾਲੀ ਚੀਜ਼ ਆ ਬਾਈ, ਅਤੇ ਤੁਹਾਨੂੰ ਇਹਦੇ ਬਾਰੇ ਆਪਾਂ ਸਾਰਾ ਦੱਸਦੇ ਹਾਂ। ਪਹਿਲਾਂ ਤਾਂ ਬਾਈ ਕਿਲ੍ਹਾ ਚੈੱਕ ਕਰੋ। ਆਪਾਂ ਬਾਈ ਤੁਹਾਨੂੰ ਚਾਰੇ ਪਾਸਿਓਂ ਦਿਖਾਵਾਂਗੇ ਇਹਦੀ ਲੋਕੇਸ਼ਨ, ਕੀ ਬਣਿਆ ਹੋਇਆ ਸੀਗਾ, ਸਾਰਾ ਚੈੱਕ ਕਰਿਓ ਬਾਈ। ਆਪਣੀ ਵੀਡੀਓ ਤੇ ਐਂਡ ਤੱਕ ਜੁੜੇ ਰਹੋ। ਦੇਖੋ ਯਾਰ, ਜੋ ਤੁਸੀਂ ਸਾਹਮਣੇ ਕਿਲ੍ਹਾ ਦੇਖ ਰਹੇ ਹੋ, ਇਹ ਕਿਲ੍ਹਾ ਜਹਾਂਗੀਰ ਦੇ ਟਾਈਮ ਦਾ ਬਣਿਆ ਹੋਇਆ। ਇਹਦੇ ਵਿੱਚ ਛੇ ਕਬਰਾਂ ਬਣੀਆਂ ਹੋਈਆਂ। ਛੇ ਕਬਰਾਂ ਦੇ ਵਿੱਚੋਂ ਇੱਕ ਛੋਟੇ ਬੱਚੇ ਦੀ ਕਬਰ ਆ। ਚਲੋ ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਲ੍ਹੇ ਦੀ ਬੈਕ ਸਾਈਡ। ਉੱਥੋਂ ਦਾ ਵਿਊ ਕਰਾਉਂਦੇ ਹਾਂ ਚੈੱਕ, ਦੇਖਦੇ ਹਾਂ ਬੈਕ ਸਾਈਡ ਬਣਿਆ ਹੋਇਆ ਕੀ ਆ।
ਹਾਂ, ਕਿੱਦਾਂ ਮਤਲਬ ਤੁਸੀਂ ਕਿੱਦਾਂ ਦੀ ਮੰਮਾ ਹੀ ਮਾਰ।